ਵਿਆਹ ਵਾਲੇ ਦਿਨ ਕੁੜੀ ਨੇ ਪਾਈ ਬੋਲੀ ਤੇ ਲਾੜੇ ਦੀਆਂ ਰਹਿ ਗਈਆਂ ਅੱਖਾਂ ਅੱਡੀਆਂ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਵਿਆਹ ਵਾਲੇ ਦਿਨ ਕੁੜੀ ਨੂੰ ਆਪਣੇ ਵਿਆਹ ਦਾ ਬੇਹੱਦ ਚਾਅ ਸੀ, ਜਿੱਥੇ ਕਿ ਦੋਸਤੋ ਕੁੜੀ ਨੇ ਪਾ ਦਿੱਤੀ ਬੋਲੀ। ਤੇ ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਨਿੱਕੀ ਜਿਹੀ ਝਲਕ ਦਿਖਾ ਦਈਏ।
ਮਿੱਠਾ ਮੈਂ ਖਾਵਾਂ ਨਾ ਵੇ, ਮਿੱਠਾ ਤੇਰਾ ਪਿਆਰ ਜੋ ਮਿਲਿਆ, ਤੇਰਾ ਇੰਜ ਮਿਲਣਾ ਮੈਨੂੰ ਰੱਬ ਵੱਲੋਂ ਤੋਹਫਾ ਮਿਲਿਆ। ਸੱਚੀ ਬੜਾ ਸੋਹਣਾ ਲੱਗਦਾ ਜਦ ਮੇਰੇ ਨਾਲ ਖੜਦਾ ਸੱਜਣਾ। ਤੈਨੂੰ ਮੈਂ ਰੱਬ ਮੰਨ ਬੈਠੀ, ਰੱਬ ਮੇਰੇ ਨਾਲ ਲੜਦਾ ਸੱਜਣਾ। ਤੈਨੂੰ ਮੈਂ ਰੱਬ ਮੰਨ ਬੈਠੀ, ਰੱਬ ਮੇਰੇ ਨਾਲ ਲੜਦਾ ਸੱਜਣਾ। Thank you.
ਜਿਵੇਂ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਕਰ ਦਿੰਦੇ ਹਨ ਹੈਰਾਨ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ।